i that's Sri गुरुजी इको ਉਚਰਣ ਅੰਗ ਨਾਮ ਕੀਰਤਨ ਹੈ ਦਿਆਲ ਪੁਰਖ ਭਗਵਾਨ ਹੈ ਨਾਨਕ ਲਿਪਤ ਨਮਾਇਆ ਦਇਆ ਕਰਣ ਦੁਖ ਹਰਣ ਉਚਰਣ ਅੰਗ ਨਾਮ ਕੀਰਤਨ ਹੈ ਰਿਆਲ ਪੁਰਖ ਭਗਵਾਨ ਨਾਨਕ ਲਿਪਤ ਨਮਾਇਆ ਪਾਹਿ ਬਲੰਦੜੀ ਬੋਜ ਗਈ ਰਖੰਦੜੋ ਪ੍ਰਭ ਆਪ ਜਿਨੋ ਪਾਈ ਮੇਦਣੀ ਨਾਣਕ ਸੋ ਪ੍ਰਭ ਜਾਪ ਪੋੜੀ ਧਿਆ ਪ੍ਰਭ ਭੈ ਦਇਆਲ ਨਾ ਬਿਆਪੈ ਮਾਇਆ ਕੋਟ ਅਗਾਗਨਾਸ ਹਰ ਇੱਕ ਧਿਆਇਆ ਰਮਲ ਭੈ ਸਰੀਰ ਜਨ ਤੂਰੀ ਨਾਇ ਮਨ ਤਨ ਭੈ ਸੰਤੋਖ ਪੂਰਨ ਪ੍ਰਭ ਪਾਇ ਤਰ ਕਟੰਬ ਸੰਗ ਲੋਗ ਕੁਲ ਸੁਭਾਇ ਤਨ ਭੈ ਸੰਤੋਖ ਊਰਨ ਪ੍ਰਭ ਪਾਇਆ ਤਰਾ ਕੁਟੰਬ ਸੰਗ ਲੋਗ ਕੁੱਲ ਸਬਾਇਆ